ਅੱਜ ਤਰੀਕ ਸੀ ਬੇਟਾ, ਬਸ ਉਸੇ ਤਰੀਕੇ ਨਾਲ ਹੀ ਜਿਹੜੇ ਸੀ ਦੋ ਦੋਸ਼ੀ ਫਿਜ਼ੀਕਲੀ ਪੇਸ਼ ਹੋਏ ਨੇ, ਬਾਕੀ ਵੀਸੀ ਰਾਹੀਂ ਹੋਏ ਤੇ ਇੱਕ ਮੇਰਾ ਖਿਆਲ ਹੈ ਨਾ ਪਵਨ
ਸਚਿਨ ਥਾਪਨ ਨਹੀਂ ਪੇਸ਼ ਹੋਏ।
ਸਚਿਨ ਥਾਪਨ, ਉਹ ਨਹੀਂ ਸ਼ਾਇਦ ਕਿਸੇ ਕਾਰਨ ਪੇਸ਼ ਹੋ ਸਕਿਆ, ਬਾਕੀ ਸਾਰਿਆਂ ਦੀ ਵੀਸੀ ਰਾਹੀਂ ਹੋ ਗਈ ਹੈ ਤਕਰੀਬਨ। ਤੇ ਅਗਲੀ ਡੇਟ ਹੈ ਜਿਹੜੀ ਉਹ ਆਪਾਂ ਨੂੰ 23/2 ਮਿਲੀ ਹੈ। ਉਸ ਦੇ ਉੱਤੇ ਆਪਾਂ ਅੱਜ ਕੁਛ ਕੋਰਟ ਦੇ ਵਿੱਚ ਆਪਣੇ ਵੱਲੋਂ ਵੀ ਵਕੀਲ ਸਾਹਿਬ ਨੇ ਐਪਲੀਕੇਸ਼ਨ ਲਾਈ ਹੈ, ਤਾਂ 23 ਤੋਂ ਦੇਖਦੇ ਹਾਂ ਫਿਰ ਕੀ ਹੁੰਦਾ ਅੱਗੇ।
ਬਾਈ, ਜੱਗੂ ਤੇ ਬਿਸ਼ਨੋਈ ਨੇ ਐਪਲੀਕੇਸ਼ਨ ਦਿੱਤੀ ਸੀ, ਉਸ ਤੇ ਕੋਈ ਪ੍ਰਤੀਕਰਮ ਹੋਇਆ ਅਦਾਲਤ?
ਉਸ ਦੇ ਉੱਤੇ ਹੀ ਅਸੀਂ ਉਹਨਾਂ ਦੀ ਐਪਲੀਕੇਸ਼ਨ ਦੇ ਜਵਾਬ ਦੇਣ ਦੇ ਲਈ ਸਾਨੂੰ ਕੁਛ ਡਾਕੂਮੈਂਟ ਦੀ, ਕੁਛ ਐਵੀਡੈਂਸ ਦੀ ਲੋੜ ਹੈ, ਹੈ ਨਾ। ਤਾਂ ਉਹ ਅਸੀਂ ਜਿੱਦਾਂ ਪਹਿਲਾਂ ਐਪਲੀਕੇਸ਼ਨ ਦਾ ਜ਼ਿਕਰ ਹੋਇਆ ਸੀਗਾ ਵੀ ਅਸੀਂ ਸਾਡੀ ਸਿੱਟ ਕੋਲੋਂ ਉਮੀਦ ਕੀਤੀ ਸੀ ਵੀ ਤੁਸੀਂ ਸਾਨੂੰ ਇੱਦਾਂ ਦੇ ਇਹਨਾਂ ਦਾ ਇੱਕ ਐਫੀਡੈਵਿਟ ਲੈ ਕੇ ਦਿਓ, ਖਾਸ ਕਰਕੇ ਜਿਹੜੀ ਵੀਡੀਓ ਚੱਲੀ ਹੈ ਲਾਰੈਂਸ ਦੀ ਚੈਨਲ ਦੇ ਉੱਤੇ, ਤਾਂ ਉਹ ਵੀਡੀਓ ਉਸ ਜਰਨਲਿਸਟ ਨੂੰ ਹਾਜ਼ਰ ਕਰਕੇ ਜਾਂ ਉਹਨਾਂ ਤੋਂ ਕੋਈ ਹਲਫੀਆ ਬਿਆਨ ਲਿਆ ਜਾਵੇ ਜਾਂ ਉਹਨਾਂ ਤੋਂ ਉਹਨੂੰ ਪੁਖਤਾ ਕਰਨ ਦੇ ਲਈ ਅਸੀਂ ਕਾਫੀ ਚਾਰਾਜੋਈ ਕਰ ਰਹੇ ਹਾਂ 18/9/2023 ਤੋਂ, ਪਰੰਤੂ ਅਜੇ ਤੱਕ ਹੋ ਨਹੀਂ ਸਕੀ। ਤਾਂ ਫਿਰ ਮਜਬੂਰੀ ਬਸ ਅੱਜ ਅਸੀਂ ਕੋਰਟ ਦੇ ਵਿੱਚ ਐਪਲੀਕੇਸ਼ਨ ਲਾਈ ਹੈ ਵੀ ਉਸ ਨੂੰ ਰਿਕਾਰਡ ਤੇ ਲਿਆ ਜਾਣਾ ਚਾਹੀਦਾ ਉਸ ਇੰਟਰਵਿਊ।
ਅੰਕਲ, ਹਰ ਗੀਤ ਨੂੰ ਲੈ ਕੇ ਪਹਿਲਾਂ ਸਸਪੈਂਸ ਬਣਾਇਆ ਜਾਂਦਾ ਸੀ, ਟ੍ਰਿਪੀ ਨੂੰ ਲੈ ਕੇ ਕੋਈ ਬਿਆਨ ਵੀ ਨਹੀਂ ਆਇਆ ਤੇ ਪਹਿਲਾਂ ਵੀ ਕੋਈ ਜਾਰੀ ਨਹੀਂ ਹੋਇਆ ਤੇ ਇੱਕਦਮ ਗੀਤ ਛੱਡਿਆ ਗਿਆ।
ਕਿਹੜਾ ਬੇਟਾ ਮੈਨੂੰ?
ਟ੍ਰਿਪੀ ਗੀਤ ਜੀ ਇੱਕਦਮ ਛੱਡਿਆ ਗਿਆ, ਕਿਸੇ ਨੂੰ ਨਾ ਤਾਂ ਕੋਈ ਜਾਣਕਾਰੀ ਸੀ।
ਓਕੇ, ਉਹ ਨਹੀਂ, ਉਹ ਇਹ ਸੀਗਾ ਵੀ ਗਾਣਾ ਡ੍ਰਿਪੀ ਗਾਣਾ ਨਾ ਮਤਲਬ ਬਹੁਤ ਵਧੀਆ ਗਾਣਾ ਸੀਗਾ, ਮਤਲਬ ਸਾਡੇ ਲਿਹਾਜ਼ ਦੇ ਨਾਲ। ਤਾਂ ਅਸੀਂ ਸਾਡਾ ਸ਼ੁਰੂ ਤੋਂ ਹੀ ਸੁਭਾਅ ਸੀ, ਸ਼ੁਭਦੀਪ ਦਾ ਵੀ ਸੀ, ਤਾਂ ਜਦੋਂ ਤੁਹਾਡਾ ਕੰਟੈਂਟ ਵਧੀਆ ਹੁੰਦਾ ਜਾਂ ਤੁਹਾਡਾ ਇੱਕ ਅੱਛਾ ਗਾਣਾ ਹੁੰਦਾ ਤਾਂ ਉਹਦੇ ਲਈ ਉਹਨੂੰ ਫਿਰ ਬਹੁਤੀ ਪ੍ਰਮੋਸ਼ਨ ਦੀ ਜਾਂ ਕੋਈ ਉਹਦੀ ਲੋੜ ਨਹੀਂ ਹੁੰਦੀ, ਤਾਂ ਉਹ ਖੁਦ ਬਖੁਦ ਹੀ ਜਦੋਂ ਆਡੀਅੰਸ ਦੇ ਵਿੱਚ ਕਬੂਲਿਆ ਜਾਂਦਾ ਹੈ। ਤਾਂ ਸਾਨੂੰ ਇਹ 'ਤੇ ਪੂਰਾ ਭਰੋਸਾ ਸੀ ਇਸ ਗੱਲ 'ਤੇ ਵੀ ਇਹਨੂੰ ਤਾਂ ਭਾਵੇਂ ਅਸੀਂ ਰਾਤ ਨੂੰ ਛੱਡ ਦਈਏ ਤੇ ਇਹਨੇ ਤਾਂ ਮਕਬੂਲੀਅਤ ਹਾਸਲ ਕਰ ਹੀ ਲੈਣੀ ਹੈ। ਤੇ ਉਹਨਾਂ ਉਮੀਦਾਂ ਦੇ ਉੱਤੇ ਉਹ ਸਾਰੇ ਮੁਲਕਾਂ ਦੇ ਚਾਰਟਾਂ ਦੇ ਉੱਤੇ ਖੂਬ ਨਾਮਣਾ ਖੱਟ ਰਿਹਾ ਹੈਗਾ Song, ਲੋਕਾਂ ਨੂੰ ਕਾਫੀ ਪਸੰਦ ਆਇਆ।
ਬਾਈ, ਜਿਹੜੇ ਤੁਸੀਂ ਨਾਮ ਦਿੱਤੇ ਸੀ ਪੁਲਿਸ ਨੂੰ ਇਨਵੈਸਟੀਗੇਸ਼ਨ ਵਾਸਤੇ, ਗਾਇਕ ਹੋਣ, ਕੁਝ ਵੀ ਹੋਣ, ਉਹਨਾਂ ਤੇ ਹਜੇ ਤੱਕ ਕੋਈ ਕਾਰਵਾਈ ਹੋਈ ਹੈ?
ਨਹੀਂ ਹੋਈ ਜੀ ਅਜੇ ਤੱਕ, ਕਿਉਂਕਿ ਕੋਸ਼ਿਸ਼ ਸਾਡੀ ਹੈਗੀ, ਅਸੀਂ ਤਾਂ ਹਾਲੇ ਹੁਣ ਵੀ ਉਮੀਦ ਰੱਖਦਾ ਮੈਂ ਵੀ ਸ਼ਾਇਦ ਪਰਮਾਤਮਾ ਕਰੇ ਉਹ ਪੁਲਿਸ ਦੇ ਏਜੰਡੇ 'ਚ ਹੋਵੇ ਇਹ ਗੱਲ, ਇਨਵੈਸਟੀਗੇਸ਼ਨ ਸਿੱਟ ਦੇ, ਤਾਂ ਉਹਨਾਂ ਨੂੰ ਬੁਲਾਇਆ ਜਾਣਾ ਚਾਹੀਦਾ ਸਾਰਿਆਂ ਨੂੰ। ਪਰੰਤੂ ਮੈਂ ਇਹ ਕਹਾਂ ਵੀ ਤੈਅਸ਼ੁਦਾ ਸਮੇਂ ਦੇ ਵਿੱਚ ਕੋਈ ਗੱਲ ਹੋ ਜਾਊਗੀ, ਪਰ ਮੈਨੂੰ ਲੱਗਦਾ ਤਾਂ ਹੈ ਨਹੀਂ, ਹੈ ਨਾ। ਪਰੰਤੂ ਮੈਂ ਤਾਂ ਇੱਕ ਭਰੋਸਾ ਉਮੀਦ ਦੇ ਸਹਾਰੇ ਜਿਉਂਦਾ ਵੀ ਮੈਂ ਇੱਥੇ ਐਪਲੀਕੇਸ਼ਨ ਦਿੱਤੀ ਹੈ, ਸ਼ਾਇਦ ਮੇਰੀ ਕੋਈ ਅਦਾਲਤ ਸੁਣੂਗੀ, ਸ਼ਾਇਦ ਮੇਰੀ ਕੋਈ ਸਿੱਟ ਦਾ ਅਫਸਰ ਸੁਣੂਗਾ। ਮੈਂ ਤਾਂ ਕੋਸ਼ਿਸ਼ਾਂ ਆਪਦੀਆਂ ਕਰਦਾ ਹੀ ਰਹਿੰਦਾ।